ਸਾਧ ਸੰਗਤ ਜੀ, ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਧਿਆਇ ਆਪਣਾ ਚੱਲ ਹੀ ਰਿਹਾ ਹੈ, ਸੱਯਾਹਤੋ ਬਾਬਾ ਨਾਨਕ ਬੁੱਕ ਦਾ, ਜਿਹਦੇ ਆਪਾਂ ਪੰਜਵੇਂ ਅਧਿਆਇ ਤੇ ਪਹੁੰਚੇ ਹੋਏ ਹਾਂ ਤੇ ਜਾਣ ਰਹੇ ਹਾਂ ਇਹਦੇ ਵਿੱਚ ਮੁਸ਼ਤਾਕ ਹੁਸੈਨ ਜੀ ਕਿੱਦਾਂ ਗਲੀਓ ਗਲੀ ਫਿਰ ਰਹੇ ਨੇ, ਸਾਰੇ ਧਰਮਾਂ ਬਾਰੇ ਉਹ ਜਾਣਕਾਰੀ ਲੈ ਰਹੇ ਨੇ ਤੇ ਆਖਿਰ ਨੂੰ ਉਹ ਪਹੁੰਚਦੇ ਨੇ ਫਿਰ ਸਿੱਖ ਧਰਮ ਦੇ ਦਰਬਾਰੇ ਤੇ, ਤੇ ਚਾਹੁੰਦੇ ਨੇ ਕਿ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਿੰਘ ਸਜਾਇਆ ਜਾਵੇ। ਤੇ ਜਥੇਦਾਰ ਸਾਹਿਬ ਜੋ ਹੈਗੇ ਨੇ ਉੱਥੋਂ ਦੇ ਡੇਰਾ ਸਾਹਿਬ ਦੇ, ਉਹ ਹਲੇ ਉਹਨਾਂ ਦੀ ਪ੍ਰੀਖਿਆ ਲੈ ਰਹੇ ਨੇ, ਹਲੇ ਉਹਨਾਂ ਨੂੰ ਕਹਿ ਰਹੇ ਨੇ ਕਿ ਆਪਣਾ ਮਨ ਕਰੜਾ ਕਰ ਲਓ, ਕਿਤੇ ਬਾਅਦ ਵਿੱਚ ਬਦਲ ਨਾ ਜਾਇਓ। ਤੇ ਉਹਨਾਂ ਨੂੰ ਹਰਿਮੰਦਰ ਸਾਹਿਬ ਵੀ ਲੈ ਕੇ ਜਾਂਦੇ ਨੇ, ਉੱਥੇ ਦੇ ਦਰਸ਼ਨ ਕਰਵਾਉਂਦੇ ਨੇ। ਤੇ ਅੱਗੇ ਉਹ ਕਹਿ ਰਹੇ ਨੇ ਹੁਣ ਮੁਸ਼ਤਾਕ ਹੁਸੈਨ ਜੀ, ਕਹਿੰਦੇ ਲਾਹੌਰ ਡੇਰਾ ਸਾਹਿਬ ਗੁਰਦੁਆਰੇ ਦੀਆਂ ਸੰਗਤਾਂ, ਜਿੱਥੇ ਕਿ ਉਹ ਹੁਣ ਰਹਿ ਰਹੇ ਨੇ, ਰੋਜ਼ ਜਾਂਦੇ ਨੇ, ਦਰਸ਼ਨ ਕਰਦੇ ਨੇ, ਕਹਿੰਦੇ ਉਹਨਾਂ ਦਾ ਉਤਸ਼ਾਹ, ਪਿਆਰ ਤੇ ਸ਼੍ਰੀ ਅੰਮ੍ਰਿਤਸਰ ਹਰਿਮੰਦਰ ਸਾਹਿਬ ਦੀ ਛੋਹ ਨੇ ਉਹ ਮਨ, ਕਹਿੰਦੇ ਜੋ ਸਮੁੰਦਰ ਦੀਆਂ ਲਹਿਰਾਂ ਦੀ ਤਰ੍ਹਾਂ ਉਛਾਲੇ ਖਾ ਰਿਹਾ ਸੀ, ਕਹਿੰਦੇ ਸ਼ਾਂਤ ਕਰਤਾ ਤੇ ਟਿਕਾਅ 'ਚ ਇੱਕ ਸਾਰ ਦੇ ਵਹਿਣ 'ਚ ਟਿਕ ਗਿਆ। ਕਹਿੰਦਾ ਪਾਠਕ ਜੀਓ, ਇਸ ਮਨ ਦੇ ਵੇਗ ਜਿਨ੍ਹਾਂ 'ਚੋਂ ਇਸ ਕੀਟ ਨੂੰ, ਆਪਣੇ ਆਪ ਨੂੰ ਕਹਿ ਰਹੇ ਨੇ, ਲੰਘਣਾ ਪਿਆ ਹੈ, ਇਹ ਚਲਦੇ ਪਾਣੀ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਪਾਣੀ ਦਾ ਕੰਮ ਵਗਣਾ ਹੈ, ਜਿਵੇਂ ਹਵਾ ਦਾ ਵਹਿਣ ਲਹਿਰਾਂ ਨੂੰ ਪੈਦਾ ਕਰਨਾ ਸਮੁੰਦਰ ਦਾ ਮੁੱਖ ਕਰਤੱਵ ਹੈ, ਠੀਕ ਇਸੇ ਤਰ੍ਹਾਂ ਕਹਿੰਦੇ ਮਨ ਦਾ ਕਰਤੱਵ ਦੂਜਿਆਂ ਦੀ ਹਰ ਖਾਹਿਸ਼ ਪੈਦਾ ਕਰਨਾ ਹੈ। ਜਦ ਤੱਕ ਸਮੁੰਦਰ ਹੈ ਉਸ 'ਚ ਕਹਿੰਦੇ ਲਹਿਰਾਂ ਜ਼ਰੂਰ ਪੈਦਾ ਹੋਣਗੀਆਂ, ਹਵਾ 'ਚ ਵਾਵ ਰੋਲੇ ਨੇ, ਠੀਕ ਜਦ ਤੱਕ ਮਨ ਹੈ ਕਹਿੰਦੇ ਇਹਦੇ 'ਚ ਵੀ ਤਰੰਗਾਂ ਖਾਹਿਸ਼ਾਂ ਜ਼ਰੂਰ ਆਉਣਗੀਆਂ। ਜਿੰਨਾ ਚਿਰ ਮਨ ਦੀਆਂ ਲਹਿਰਾਂ ਜਾਰੀ ਰਹਿਣਗੀਆਂ, ਤਦ ਤੱਕ ਮਨ ਈਸ਼ਵਰ ਭਗਤੀ ਤੋਂ ਬੇਮੁਖ ਤੇ ਬੇਖਬਰਾ ਰਹੂਗਾ ਤੇ ਦੁਨੀਆ ਦੀਆਂ ਖਾਹਿਸ਼ਾਂ ਲੱਜ਼ਤਾਂ 'ਚ ਫਸਿਆ ਰਹੂਗਾ। ਕਹਿੰਦੇ ਕਿਰਪਾ ਦ੍ਰਿਸ਼ਟੀ ਰੂਪ ਹੋਵੇ ਤਾਂ ਦੁੱਖ ਸੁੱਖ, ਮੁਹੱਬਤ ਨਫ਼ਰਤ, ਸਰਦੀ ਗਰਮੀ, ਇਹ ਸਾਰੇ ਮਨ ਦੇ ਫੁਰਨੇ ਦੂਰ ਹੋ ਜਾਂਦੇ ਨੇ। ਇਹਨਾਂ ਚੀਜ਼ਾਂ ਦਾ ਆਤਮਾ ਨਾਲ ਕੋਈ ਤਾਲੁਕ ਨਹੀਂ। ਆਤਮਾ ਇਹਨਾਂ ਚੀਜ਼ਾਂ ਤੋਂ ਪਾਕ ਹੈ। ਜਿੰਨਾ ਚਿਰ ਮਨ ਦਾ ਸਰੀਰ ਨਾਲ ਤਾਲੁਕ ਹੈ, ਓਨਾ ਚਿਰ ਉੱਪਰਲੇ ਝਮੇਲੇ ਚਿੰਬੜੇ ਰਹਿਣਗੇ, ਧੰਦੇ ਸਾਰੇ ਖਤਮ ਹੋ ਜਾਂਦੇ ਨੇ, ਨਾ ਸਰਦੀ ਨਾ ਗਰਮੀ, ਨਾ ਖੁਸ਼ੀ ਨਾ ਗਮੀ ਰਹਿੰਦੀ ਹੈ। ਦੁੱਖ ਸੁੱਖ ਸਮ ਕਰ ਸਕਦਾ ਹੈ। ਕਹਿੰਦੇ ਗੁਰੂ ਦੇ ਕਹੇ ਮਨ ਵੀ ਆਤਮਾ 'ਚ ਲੀਨ ਹੋਣ ਤੋਂ ਬਾਅਦ ਵਿਦਾ ਹੋ ਕੇ ਘਰ, ਮਤਲਬ ਮੀਰਪੁਰ ਪੁੱਜਿਆ। ਤਾਂ ਕਹਿੰਦੇ ਘਰ ਵਾਲੀ ਵਿਰਾਗਮਈ ਅਵਸਥਾ 'ਚ ਆਪਣੇ ਦਿਨ ਉਡੀਕਾਂ 'ਚ ਪੂਰੇ ਕਰ ਚੁੱਕੀ ਸੀ। ਸੁਬਾਹ ਦੇ ਸਮੇਂ ਕਹਿੰਦੇ ਦੌਰਾਨ ਮੈਂ ਆਪਣੀ ਲਾਹੌਰ ਯਾਤਰਾ ਦਾ ਜ਼ਿਕਰ ਕੀਤਾ ਤੇ ਆਪਣੀ ਘਰ ਵਾਲੀ ਨੂੰ ਉਹ ਕਹਿ ਰਹੇ ਨੇ ਕਿ ਜਿਸ ਚੀਜ਼ ਦੀ ਪ੍ਰਾਪਤੀ ਦੀ ਭਟਕਣਾ ਸੀ, ਉਹ ਪ੍ਰਾਪਤੀ ਹੋ ਚੁੱਕੀ ਹੈ। ਮੈਂ ਸਿੱਖ ਮਜ਼ਹਬ ਧਾਰਨ ਕਰਨ ਲਈ ਤਿਆਰ ਹੋ ਚੁੱਕਿਆ। ਤੇ ਆਪਣੀ ਪਤਨੀ ਨੂੰ ਕਹਿੰਦੇ ਨੇ, ਤੂੰ ਇੱਕ ਅਮੀਰ ਬਾਪ ਦੀ ਬੇਟੀ ਹੈ, ਜੇ ਪੇਕੇ ਘਰ ਜਾ ਕੇ ਆਪਣਾ ਗੁਜ਼ਾਰਾ ਕਰੇ ਤਾਂ ਵੀ ਠੀਕ ਹੈ, ਜੇ ਸਹੁਰੇ ਘਰ ਰਹੇ ਤਾਂ ਵੀ ਕੋਈ ਘਾਟਾ ਹੈ ਨਹੀਂ। ਤੁਹਾਨੂੰ ਕਿਹਾ ਸੀ ਇੱਕ ਵਾਰ ਜ਼ਰੂਰ ਮਿਲਣ ਆਊਂਗਾ, ਇਸ ਲਈ ਆਪਣਾ ਵਚਨ ਪੂਰਾ ਕੀਤਾ ਹੈ।
ਹੁਣ ਤਾਂ ਗਿਆ, ਮੈਂ ਮੁੜ ਕੇ ਨਹੀਂ ਆ ਸਕੂੰਗਾ। ਤਾਂ ਕਹਿੰਦੇ ਇਹ ਗੱਲ ਸੁਣ ਕੇ ਘਰ ਵਾਲੀ ਭੁੱਬਾਂ ਮਾਰ-ਮਾਰ ਕੇ ਰੋ ਪਈ ਤੇ ਕਹਿਣ ਲੱਗੀ ਕਿ ਤੁਸੀਂ ਮੈਨੂੰ ਹਮੇਸ਼ਾ ਲਈ ਛੱਡ ਜਾਓਗੇ? ਮੇਰਾ ਸਹੁਰਾ ਪਰਿਵਾਰ ਤੁਹਾਡੇ ਨਾਲ ਹੀ ਹੈ। ਤੁਹਾਡੇ ਤੋਂ ਬਿਨਾਂ ਮੈਂ ਦੋਹਾਂ ਘਰਾਂ ਨੂੰ ਕਬਰਸਤਾਨ ਸਮਾਨ ਜਾਣਦੀ ਹਾਂ। ਤੇ ਜਿੱਧਰ ਤੁਸੀਂ ਜਾਓਗੇ, ਹਰ ਦੁੱਖ ਸੁੱਖ 'ਚ ਤੁਹਾਡੇ ਨਾਲ ਨਿਭੂੰਗੀ। ਤਾਂ ਮੁਸ਼ਤਾਕ ਜੀ ਕਹਿੰਦੇ, ਸੱਤ ਬਚਨ, ਫਿਰ ਤਿਆਰੀ ਕਰੋ ਤੇ ਇਸ ਤਿਆਰੀ ਦੀ ਖਬਰ ਕਿਸੇ ਰਿਸ਼ਤੇਦਾਰ, ਮਾਂ, ਭੈਣ, ਭਰਾ ਕਿਸੇ ਨੂੰ ਨਹੀਂ ਹੋਣੀ ਚਾਹੀਦੀ। ਕਹਿੰਦੇ ਅੱਜ ਦਾ ਦਿਨ ਤਿਆਰੀ 'ਚ ਬਤੀਤ ਹੋਇਆ। ਥੋੜਾ ਬਹੁਤਾ ਸਮਾਨ ਲੜ ਅਨੁਸਾਰ, ਲੋੜ ਅਨੁਸਾਰ ਕਹਿੰਦੇ ਬੰਨ ਲਿਆ। ਪਰ ਹੁਣ ਕਹਿੰਦੇ ਦੋਵੇਂ ਇਹ ਸੋਚਾਂ ਕਰ ਰਹੇ ਸੀਗੇ ਵੀ ਇੱਥੋਂ ਸਟੇਸ਼ਨ ਹੈ ਜਿਹੜਾ ਜੇਹਲਮ ਦਾ, ਉਹ ਵੀਹ ਮੀਲ ਦੂਰ ਹੈ, ਹੁਣ ਕਿਵੇਂ ਅੱਪੜਾਂਗੇ, ਨਿਕਲਣਾ ਵੀ ਕਹਿੰਦੇ ਏਦਾਂ ਵੀ ਕਿਸੇ ਨੂੰ ਖਬਰ ਵੀ ਨਾ ਹੋਵੇ। ਇਸੇ ਸੋਚ ਕਹਿੰਦੇ ਰਾਤ ਦੇ ਇੱਕ ਵੱਜ ਚੁੱਕਿਆ ਸੀ। ਸਾਡੇ ਕਹਿੰਦੇ ਗੁਆਂਢੀ ਇੱਕ ਸੁਰੈਣ ਸਿੰਘ ਨਾਮੇ ਸਿੱਖ ਦਾ ਘਰ ਸੀਗਾ ਗੁਆਂਢ 'ਚ। ਕਹਿੰਦੇ ਗੁਰੂ ਜੀ ਨੇ ਫੌਰਨ ਫੁਰਨਾ ਦਿੱਤਾ ਤੇ ਉਕਤ ਪ੍ਰੇਮੀ ਦੀ ਹਵੇਲੀ ਦਾ ਕੁੰਡਾ ਜਾ ਖੜਕਾਇਆ। ਸੋਰਸ਼ ਦੇ ਦਿਨ ਸੀ। ਕਹਿੰਦੇ ਸਿੰਘ ਨੇ ਰਾਤ ਦੇ ਸਮੇਂ ਦਰਵਾਜ਼ਾ ਖੋਲ੍ਹਣ ਤੋਂ ਨਾ ਕੀਤੀ। ਕਹਿੰਦੇ ਜ਼ੋਰ ਦੇਣ ਤੇ ਫਿਰ ਬੂਹਾ ਖੋਲ੍ਹਿਆ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਕਹਿੰਦੇ ਸਿੰਘ ਜੀ ਹੈਰਾਨ ਹੋ ਕੇ ਵੀ ਆਓ ਪੀਰ ਜੀ, ਆਓ ਪੀਰ ਜੀ ਕਹਿ ਕੇ ਉਹਨਾਂ ਨੇ ਮੰਜੇ ਤੇ ਬਿਠਾਇਆ ਉਹਨਾਂ ਨੂੰ। ਕਹਿੰਦੇ ਫਿਰ ਦਾਸ ਆਪਣੇ ਆਪ ਨੂੰ ਮੁਸ਼ਤਾਕ ਜੀ ਕਹਿ ਰਹੇ ਨੇ, ਕਹਿੰਦੇ ਨਿਮਰਤਾ ਸਹਿਤ ਘਬਰਾਉਂਦੇ ਹੋਏ ਸਿੰਘ ਜੀ ਨੂੰ ਸਾਰਦੀ ਦਿੱਤੀ ਕਿ ਸਾਡੇ ਤਿੰਨ ਮਹੀਨਿਆਂ ਦੀ ਗੈਰ ਹਾਜ਼ਰੀ ਦਾ ਸਾਰਾ ਸਮਾਚਾਰ ਕਹਿੰਦੇ ਉਹਨਾਂ ਨੂੰ ਸੁਣਾਇਆ। ਫਿਰ ਤੇ ਅੰਤ ਨੂੰ ਕਹਿੰਦੇ ਗੁਰਦੁਆਰਾ ਡੇਰਾ ਸਾਹਿਬ, ਹਰਮੰਦਰ ਸਾਹਿਬ ਤੇ ਆਪਣਾ ਗੁਰਚਰਨਾਂ ਦਾ ਸਿਦਕ ਵੀ ਦੱਸਿਆ। ਕਹਿੰਦੇ ਸਿੰਘ ਜੀ ਨੂੰ ਯਕੀਨ ਨਹੀਂ ਆ ਰਿਹਾ ਸੀ ਵੀ ਮੁਲਕ 'ਚ ਹਿੰਦੂ ਮੁਸਲਿਮ ਸੋਰਸ਼ ਹੋਣ ਦੇ ਕਰਕੇ ਮੇਰੀ ਕਥਨੀ ਵੀ ਕਹਿੰਦੇ ਪਾਲਿਸੀ ਉਹਨਾਂ ਨੂੰ ਲੱਗਿਆ ਕਿਤੇ ਜਾਣ ਕੇ ਤਾਂ ਨਹੀਂ ਕਰ ਰਹੇ ਹੈਗੇ ਕੁਛ। ਪਰ ਕਹਿੰਦੇ ਜਦੋਂ ਦਾਸ ਮਤਲਬ ਆਪਣੇ ਆਪ ਨੂੰ ਮੁਸ਼ਤਾਕ ਜੀ ਕਹਿ ਰਹੇ ਨੇ ਵੀ ਪੂਰੀਆਂ ਪੂਰੀਆਂ ਨਿਸ਼ਾਨੀਆਂ ਕਹਿੰਦੇ ਮੈਂ ਉਹਨਾਂ ਨੂੰ ਸਿੱਖ ਲੀਡਰਾਂ ਦੇ ਨਾਂ ਦੱਸੇ, ਹੁਲੀਏ ਦੱਸੇ, ਤਾਂ ਕਹਿੰਦੇ ਉਸ ਸਿੰਘ ਨੂੰ ਯਕੀਨ ਹੀ ਨਹੀਂ ਹੋਇਆ, ਬਲਕਿ ਮੇਰੇ ਉਹ ਪੈਰੀ ਡਿੱਗ ਪਏ ਤੇ ਧੂੜੀ ਆਪਣੀ ਮੱਥੇ ਤੇ ਲਾ ਕੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੀ ਧੁਨ 'ਚ ਹੋ ਗਏ ਤੇ ਕਹਿੰਦੇ ਹੱਥ ਜੋੜ ਕੇ ਕਹਿੰਦੇ, ਜੀ ਮੇਰੇ ਲਈ ਕੀ ਹੁਕਮ ਹੈ? ਤਾਂ ਮੁਸ਼ਤਾਕ ਜੀ ਕਹਿੰਦੇ, ਸਿੰਘ ਜੀਓ, ਅਸਾਂ ਨੇ ਲਾਹੌਰ ਦੀ ਤਿਆਰੀ ਕੀਤੀ ਆ ਤੇ ਜੇਹਲਮ ਅੱਪੜਨਾ, ਤੁਸੀਂ ਇਮਦਾਦ ਕਰੋ, ਸਾਨੂੰ ਰਾਤੋਂ ਰਾਤ ਜੇਹਲਮ ਪਹੁੰਚਾਓ। ਤਾਂ ਕਹਿੰਦੇ ਉਸ ਸਿੰਘ ਨੇ ਧੰਨ ਭਾਗ ਜਾਣ ਕੇ ਆਪਣੇ ਤਿੰਨ ਖੱਚਰਾਂ ਤਿਆਰ ਕੀਤੀਆਂ। ਇੱਕ ਤੇ ਕਹਿੰਦੇ ਸਾਡਾ ਸਮਾਨ, ਇੱਕ ਤੇ ਦਾਸ ਨੂੰ ਸਵਾਰ ਕੀਤਾ ਤੇ ਇੱਕ ਤੇ ਘਰ ਵਾਲੀ ਤੇ ਛੋਟਾ ਬੱਚਾ ਜੋ ਪੰਜ ਸਾਲ ਦਾ ਸੀ ਉਹ ਸਵਾਰ ਕਰਤੇ। ਕਹਿੰਦੇ ਸਿੰਘ ਨੇ ਅਰਦਾਸ ਕਰਕੇ ਚਾਲੇ ਪਾਤੇ। ਦਿਨ ਚੜ੍ਹਦੇ ਨੂੰ ਕਹਿੰਦੇ ਅਸੀਂ ਜੇਹਲਮ ਸਟੇਸ਼ਨ ਤੇ ਪਹੁੰਚ ਗਏ ਤੇ ਵਿਛੜਨ ਵੇਲੇ ਸਿੰਘ ਜੀ ਨੂੰ ਬੇਨਤੀ ਕੀਤੀ ਵੀ ਸਿੰਘ ਜੀ, ਇਹ ਸਾਰੇ ਮਾਮਲੇ ਦਾ ਕਿਸੇ ਨੂੰ ਪਤਾ ਨਾ ਲੱਗੇ, ਸਮਾਚਾਰ ਗੁਪਤ ਹੀ ਰੱਖਿਓ। ਤਾਂ ਕਹਿੰਦੇ ਸਿੰਘ ਹੋਰਾਂ ਦੀ ਕੋਈ ਪੰਜਾਹ ਸਾਲ ਦੀ ਉਮਰ ਸੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਕਰਦੇ ਕਹਿੰਦੇ ਉਹਨਾਂ ਨੇ ਮੈਨੂੰ ਗਲ ਨਾਲ ਲਾਇਆ ਤੇ ਕਿਹਾ ਵੀ ਗੁਰੂ ਭਲੀ ਕਰੂਗਾ। ਕਹਿੰਦੇ ਉਹਨਾਂ ਨੇ ਪੰਜ ਰੁਪਈਏ ਮੈਨੂੰ ਦੇ ਕੇ ਕਿਹਾ, ਗੁਰੂ ਦੇ ਚਰਨਾਂ 'ਚ ਮੇਰੀ ਅਰਦਾਸ ਕਰਨੀ।
ਦਿਨ ਦੇ ਕਹਿੰਦੇ ਗਿਆਰਾਂ ਵਜੇ ਦੀ ਗੱਡੀ ਅਸੀਂ ਚੜ੍ਹ ਗਏ, ਚਾਈਂ ਚਾਈਂ, ਜਿਵੇਂ ਕੋਈ ਕਹਿੰਦੇ ਦੂਰ ਦੇ ਪੰਧ ਕਰਕੇ ਆਪਣੇ ਮੁੱਦਤਾਂ ਦੇ ਵਿਛੜਿਆਂ ਨੂੰ ਮਿਲਣ ਦੇ ਚਾਅ 'ਚ ਤੁਰਦਾ ਹੈ ਤੁਰੇ। ਕਾਮੋਕੀ ਸਟੇਸ਼ਨ ਤੋਂ ਲੰਘੇ ਤਾਂ ਸਮਝਿਆ ਵੀ ਹੁਣ ਲਾਹੌਰ ਆਇਆ ਕਿ ਆਇਆ। ਪਰ ਇਸ ਬੁਰਖਾ ਪੋਸ਼ੀ ਦੀ ਸ਼ਕਲ 'ਚ ਕਹਿੰਦੇ ਜੇ ਅਸੀਂ ਗੁਰਦੁਆਰੇ 'ਚ ਦਾਖਲ ਹੋਏ ਤਾਂ ਕੀ ਬਣੂਗਾ? ਕਹਿੰਦੇ ਲਾਹੌਰ 'ਚ ਹੀ ਮੈਂ ਅਰਬੀ ਦੀ ਤਾਲੀਮ ਹਾਸਿਲ ਕੀਤੀ ਹੈ ਤੇ ਇੱਥੋਂ ਦਾ ਬੱਚਾ ਬੱਚਾ ਮੈਨੂੰ ਜਾਣਦਾ ਹੈ, ਵੀ ਉਹ ਕੀ ਕਹਿਣਗੇ ਵੀ ਇਹ ਗੁਰਦੁਆਰੇ 'ਚ ਕਿਉਂ ਦਾਖਲ ਹੋ ਗਿਆ। ਕਹਿੰਦੇ ਇਹ ਸੰਸਾ ਕੁਦਰਤ ਨੇ ਪਾਤਾ, ਕਹਿੰਦੇ ਜਿਸ ਸੰਸੇ ਦੀ ਸਮਝ ਸਾਨੂੰ ਬਹੁਤ ਬਾਅਦ 'ਚ ਲੱਗੀ। ਕਹਿੰਦੇ ਸਿੰਘਣੀ ਨੇ ਵੀ ਤਸਦੀਕ ਕੀਤਾ ਕਿ ਬਿਲਕੁਲ ਠੀਕ ਹੈ, ਪਰ ਹੁਣ ਹੋਣਾ ਕੀ ਚਾਹੀਦਾ? ਕਹਿੰਦੇ ਅਸੀਂ ਫਿਰ ਸੋਚਿਆ ਵੀ ਸ਼ਾਹਦਰੇ ਦੀ ਮਿੱਲ 'ਚ ਸਾਡਾ ਇੱਕ ਮੁਰੀਦ ਇਮਾਮਦੀਨ ਫੋਰਮੈਨ ਆ, ਉਹਦੇ ਘਰ ਠਹਿਰਦੇ ਆ। ਕਹਿੰਦੇ ਜੇ ਸ਼ਾਹਦਰੇ ਉੱਤਰ ਕੇ ਉਕਤ ਪ੍ਰੇਮੀ ਦੇ ਅਸੀਂ ਘਰੇ ਗਏ ਤਾਂ ਕਹਿੰਦੇ ਪੀਰ ਦੀ ਹੈਸੀਅਤ 'ਚ ਉਹਨੇ ਆਪਣਾ ਧੰਨ ਭਾਗ ਸਮਝਿਆ। ਕਹਿੰਦੇ ਸੇਵਕ ਨੇ ਆਪਣੇ ਬੱਚੇ ਤਾਂ ਇਹਨਾਂ ਦੇ ਘਰ ਛੱਡੇ, ਮੁਸ਼ਤਾਕ ਜੀ ਆਪਣੇ ਬਾਰੇ ਕਹਿ ਰਹੇ ਨੇ। ਕਹਿੰਦੇ ਆਪ ਟਾਂਗਾ ਲੈ ਕੇ ਫਿਰ ਉਹ ਡੇਰਾ ਸਾਹਿਬ ਪੁੱਜ ਗਏ ਤੇ ਜਥੇਦਾਰ ਅੱਛਰ ਸਿੰਘ ਜੀ ਤੇ ਮੀਤ ਪ੍ਰਧਾਨ ਜੀ ਨੂੰ ਮਿਲੇ, ਜਿਨ੍ਹਾਂ ਨੂੰ ਮਨ 'ਚ ਉਪਜੇ ਸ਼ੰਕੇ ਦਾ ਜ਼ਿਕਰ ਕੀਤਾ। ਕਹਿੰਦੇ ਪ੍ਰਧਾਨ ਜੀ ਕਹਿੰਦੇ ਤੁਸੀਂ ਕੱਲ੍ਹ ਐਤਵਾਰ ਨੂੰ ਸਿੱਧੇ ਅੰਮ੍ਰਿਤਸਰ ਪਹੁੰਚੋ, ਹਰ ਐਤਵਾਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੁੰਦਾ ਹੈ, ਤੁਹਾਨੂੰ ਅਕਾਲ ਤਖਤ ਤੋਂ ਅੰਮ੍ਰਿਤ ਪਾਨ ਕਰਾ ਕੇ ਫਿਰ ਇੱਥੇ ਲੈ ਆਵਾਂਗੇ। ਕਹਿੰਦੇ ਸੱਤ ਵਚਨ ਕਹਿ ਕੇ ਖੁਸ਼ੀ 'ਚ ਮੈਂ ਉੱਠ ਤੁਰਿਆ ਵੀ ਕੱਲ੍ਹ ਸਾਨੂੰ ਅੰਮ੍ਰਿਤ ਦੀ ਦਾਤ ਮਿਲ ਜੂਗੀ। ਪਰ ਕਹਿੰਦੇ ਨਰ ਚਾਹਤ ਕਛੁ ਔਰ, ਔਰੇ ਕੀ ਔਰੇ ਭਈ, ਚਿਤਵਤ ਰਹਿਓ ਠਕਾਰ, ਨਾਨਕ ਫਾਸੀ ਗਲ ਪਰੀ। ਹੁਣ ਕੀ ਹੋਇਆ ਸਾਧ ਸੰਗਤ ਜੀ? ਕਹਿੰਦੇ ਜਦੋਂ ਸ਼ਾਹਦਰੇ ਰਾਤ ਰਹਿ ਕੇ ਸਵੇਰ ਦੀ ਨੌ ਵਜੇ ਵਾਲੀ ਗੱਡੀ ਚੜ੍ਹਨ ਲਈ ਅਸੀਂ ਸਟੇਸ਼ਨ ਤੇ ਆਏ ਤਾਂ ਘਰ ਵਾਲੀ ਤੇ ਬੱਚੇ ਨੂੰ ਕਹਿੰਦੇ ਸਮਾਨ ਕੋਲੇ ਬਿਠਾ ਕੇ ਟਿਕਟਾਂ ਲੈ ਕੇ ਜਦੋਂ ਮੈਂ ਵਾਪਸ ਆਇਆ ਤਾਂ ਦੇਖਿਆ ਵੀ ਚਮੜੇ ਦਾ ਸੂਟਕੇਸ, ਮਤਲਬ ਟੈਚੀ ਕੇਸ, ਜਿਹਦੇ ਸੱਤ ਸੌ ਨਗਦ ਰੁਪਈਆ ਸੀ, ਨਾਲ ਹੀ ਕਹਿੰਦੇ ਗਹਿਣੇ ਸੀਗੇ, ਹੋਰ ਕੀਮਤੀ ਚੀਜ਼ਾਂ ਸੀਗੀਆਂ, ਕਹਿੰਦੇ ਉਹ ਕਿਸੇ ਨੇ ਚੱਕ ਲਿਆ ਸੀ। ਹੁਣ ਕਹਿੰਦੇ ਘਰ ਵਾਲੀ ਘਰ ਤੋਂ ਕਦੇ ਬਾਹਰ ਨਹੀਂ ਨਿਕਲੀ ਸੀ ਤੇ ਬੁਰਕਾ ਉਹਨੇ ਪਹਿਨਿਆ ਹੋਇਆ ਸੀ, ਬੁਰਕਾ ਪੋਸ਼ੀ 'ਚ ਕਹਿੰਦੇ ਇੱਕ ਪਾਸੇ ਮੂੰਹ ਕਰਕੇ ਬੱਚੇ ਨੂੰ ਨਾਲ ਹੀ ਉਹ ਬੈਠੀ ਰਹੀ ਤੇ ਉਹਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਦੂਜੇ ਪਾਸੇ ਕਹਿੰਦੇ ਕੋਈ ਚੋਰ ਚੱਕ ਕੇ ਲੈ ਗਿਆ ਟੈਚੀ। ਹੁਣ ਕਹਿੰਦੇ ਗੱਡੀ ਚੜ੍ਹਨਾ ਸੀਗਾ, ਪੁਲਿਸ ਸਟੇਸ਼ਨ ਤੇ ਕਹਿੰਦੇ ਰਿਪੋਰਟ ਦਿੱਤੀ। ਇਸੇ ਹਫੜਾ ਦਫੜੀ 'ਚ ਕਹਿੰਦੇ ਐਤਵਾਰ ਦਾ ਦਿਨ ਇੱਥੇ ਵੀ ਲੰਘ ਗਿਆ ਤੇ ਚੋਰੀ ਦਾ ਕੋਈ ਪਤਾ ਵੀ ਨਹੀਂ ਲੱਗਿਆ। ਹੁਣ ਸਾਨੂੰ ਕਹਿੰਦੇ ਜੇ ਪਤਾ ਹੁੰਦਾ ਵੀ ਐਤਵਾਰ ਤੋਂ ਬਿਨਾਂ ਅਕਾਲ ਤਖਤ ਅੰਮ੍ਰਿਤ ਸੰਚਾਰ ਨਹੀਂ ਹੁੰਦਾ ਤਾਂ ਅਸੀਂ ਡੇਰਾ ਸਾਹਿਬ ਪੁੱਜਦੇ। ਕਹਿੰਦੇ ਸਾਨੂੰ ਲੱਗਿਆ ਵੀ ਕਿਤੇ ਰੋਜ਼ ਹੀ ਹੁੰਦਾ ਹੈ। ਅਸੀਂ ਕਹਿੰਦੇ ਸੋਮਵਾਰ ਨੂੰ ਅੰਮ੍ਰਿਤਸਰ ਜਾ ਪਹੁੰਚੇ। ਘੰਟਾ ਘਰ ਦੇ ਪਾਸ ਕਹਿੰਦੇ ਸਮਾਨ ਰੱਖ ਕੇ ਘਰ ਵਾਲਿਆਂ ਨੂੰ ਵੀ ਇੱਥੇ ਹੀ ਬਿਠਾਇਆ ਤੇ ਆਪ ਪਤਾ ਕਰਨ ਲਈ ਸ਼੍ਰੀ ਅਕਾਲ ਤਖਤ ਤੇ ਪਹੁੰਚ ਗਏ। ਕਹਿੰਦੇ ਇੱਕ ਗ੍ਰੰਥੀ ਜੀ ਗੁਰੂ ਗ੍ਰੰਥ ਸਾਹਿਬ ਜੀ ਤਾਬਿਆਂ 'ਚ ਬੈਠੇ ਸੀ। ਕਹਿੰਦੇ ਜਿਨ੍ਹਾਂ ਤੋਂ ਪੁੱਛਿਆ ਵੀ ਇੱਥੇ ਕੋਈ ਡੇਰਾ ਸਾਹਿਬ ਦੇ ਪ੍ਰਬੰਧਕ ਵੀ ਆਏ ਸੀ? ਕਹਿੰਦੇ ਉਹ ਕਹਿੰਦੇ ਉਹ ਤੁਹਾਨੂੰ ਕੱਲ੍ਹ ਐਤਵਾਰ ਨੂੰ ਉਡੀਕ ਉਡੀਕ ਕੇ ਵਾਪਸ ਚਲੇ ਗਏ।
ਫਿਰ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਗਿਆ, ਜਥੇਦਾਰ ਮੋਹਨ ਸਿੰਘ, ਜਥੇਦਾਰ ਗੁਰਮੁਖ ਸਿੰਘ ਮੁਸਾਫਿਰ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਕਹਿੰਦੇ ਬੇਕਾਰ ਗਈ। ਹੈਰਾਨਕੁਨ ਅਵਸਥਾ 'ਚ ਕਹਿੰਦੇ ਵਾਪਸ ਫੇਰ ਘੰਟਾ ਘਰ ਜਦੋਂ ਪਹੁੰਚਿਆ ਤਾਂ ਕਹਿੰਦੇ ਸਿੰਘਣੀ ਕਹਿੰਦੀ, ਇੱਥੇ ਬੜੀ ਬੇਪਰਵਾਹੀ ਹੈ, ਕੋਈ ਬਾਤ ਹੀ ਨਹੀਂ ਪੁੱਛਦਾ। ਤਾਂ ਮੁਸ਼ਤਾਕ ਜੀ ਕਹਿੰਦੇ ਸਿੰਘਣੀ, ਜਿਸ ਦਾ ਪਿਆਰੇ ਤੋਂ ਪਿਆਰਾ ਜੇਵਰ ਗੁੰਮ ਹੋ ਚੁੱਕਿਆ ਸੀ, ਇੱਕ ਹੌਕਾ ਜਿਹਾ ਕਹਿੰਦੇ ਭਰ ਕੇ ਕਹਿਣ ਲੱਗੀ ਵੀ ਮੈਂ ਤੁਹਾਨੂੰ ਕਹਿ ਤਾਂ ਨਹੀਂ ਸਕਦੀ, ਪਰ ਤੁਹਾਡੀ ਰਜ਼ਾ 'ਚ ਮੇਰੀ ਰਜ਼ਾ ਹੋਊਗੀ। ਪਰ ਇਹ ਇਸਲਾਮ ਦੀ ਸਾਰੀ ਕਰਾਮਾਤ ਹੈ ਜੋ ਅਸੀਂ ਦੀਨ ਤੋਂ ਬੇਮੁਖ ਹੋਣ ਲੱਗੇ ਹਾਂ। ਤਾਂ ਪਹਿਲਾਂ ਸਾਡੀ ਵਸਤੂ ਚੋਰੀ ਹੋ ਗਈ, ਹੁਣ ਇਹ ਕਦੇ ਨਹੀਂ ਹੋ ਸਕਦਾ ਕਿਸੇ ਦੇ ਮਜ਼ਹਬ 'ਚ ਕੋਈ ਦਾਖਲ ਹੋਵੇ ਤਾਂ ਅਗਲਾ ਕਹਿੰਦੇ ਬਾਤ ਤੱਕ ਨਾ ਪੁੱਛੇ। ਕਹਿੰਦੇ ਮਜ਼ਹਬਾਂ ਵਾਲੇ ਤਾਂ ਆਪਣੇ ਮਜ਼ਹਬ ਦੀ ਤਰੱਕੀ 'ਚ ਫੁੱਲੇ ਨਹੀਂ ਸਮਾਉਂਦੇ। ਬਹਿਰਹਾਲ ਇਹ ਵੀ ਅਜੇ ਮੌਕਾ ਹੈ, ਆਪਣੇ ਘਰ ਵਾਲੇ ਨੂੰ ਕਹਿ ਰਹੇ ਨੇ ਕਿ ਵਾਪਸ ਆਪਾਂ ਘਰ ਨੂੰ ਮੁੜ ਪਈਏ। ਤਾਂ ਮੁਸ਼ਤਾਕ ਜੀ ਕਹਿੰਦੇ ਮੈਂ ਸਮਝ ਗਿਆ ਵੀ ਘਰ ਵਾਲੀ ਦਾ ਮਨ ਡੋਲ ਗਿਆ, ਸਵੇਰ ਤੋਂ ਖਾਧਾ ਪੀਤਾ ਵੀ ਕੁਛ ਨਹੀਂ। ਕਹਿੰਦੇ ਮੈਂ ਡੋਲੇ ਮਨ ਨੂੰ ਧੀਰਜ ਦਿੱਤਾ ਹੈ, ਬੰਦੀ ਖੁਦਾ ਦੀ, ਅਸੀਂ ਹਕੀਕਤ ਦੇ ਦਾਇਰੇ 'ਚ ਦਾਖਲ ਹੋਣ ਲੱਗੇ ਹਾਂ, ਜਿਸ ਦੇ ਦਾਖਲੇ ਤੋਂ ਪਹਿਲਾਂ ਪਤਾ ਨਹੀਂ ਕਿੰਨੀਆਂ ਕੁ ਅਜ਼ਮਾਇਸ਼ਾਂ ਪੇਸ਼ ਆਉਣਗੀਆਂ ਜਿਨ੍ਹਾਂ ਨੂੰ ਅਸੀਂ ਲੰਘਣਾ ਹੈ, ਤਾਂ ਫੇਰ ਕਿਤੇ ਜਾ ਕੇ ਸਫਲਤਾ ਮਿਲੂਗੀ। ਇਸ ਵਿਪਤਾ ਦੇ ਘਟਾ ਦੇ ਸਮੇਂ ਕਹਿੰਦੇ ਕੋਲ ਇੱਕ ਗੁਰੂ ਦੇ ਸਿੱਖ ਬੈਠੇ ਸੀਗੇ, ਜਦੋਂ ਗੱਲਬਾਤ ਕਰ ਰਹੇ ਸੀ। ਕਹਿੰਦੇ ਉਹਨਾਂ ਨੇ ਵੀ ਕਿਹਾ, ਬੀਬੀ ਸਾਡੇ ਗੁਰੂ ਜੀ ਨੇ ਕਿਹਾ, ਤੈਸਾ ਹਰਖ ਤੈਸਾ ਉਸ ਸੋਗ, ਸਦਾ ਅਨੰਤ ਨਹੀਂ ਵਿਯੋਗ, ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ, ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਏ ਜੀਵਨ ਮੁਕਤ। ਕਹਿੰਦੇ ਜਿਸ ਸ਼ਖਸ ਦੀ ਨਜ਼ਰ 'ਚ ਦੁੱਖ ਸੁੱਖ ਖੁਸ਼ੀ ਗਮੀ, ਸੋਨਾ ਮਿੱਟੀ, ਅੰਮ੍ਰਿਤ ਜ਼ਹਿਰ, ਰਾਜਾ ਤੇ ਫਕੀਰ ਬਰਾਬਰ ਹੋਏ, ਉਹ ਗੁਰੂ ਦੇ ਘਰ 'ਚ ਪ੍ਰਵਾਨ ਹੁੰਦਾ ਹੈ। ਤਾਂ ਮੁਸ਼ਤਾਕ ਜੀ ਦੀ ਪਤਨੀ ਬੋਲੀ, ਭਾਈ ਜੀ ਸਾਡੇ ਕੋਲ ਤਾਂ ਹੁਣ ਕੱਚੀ ਕੌਡੀ ਵੀ ਨਹੀਂ ਰਹੀ, ਪਰਦੇਸ 'ਚ ਕੀ ਕਰਾਂਗੇ? ਤਾਂ ਸਿੰਘ ਕਹਿੰਦੇ, ਜੋ ਰਾਜ ਦੇ ਤਾਂ ਕੌਣ ਬੜਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਬੀਬੀ ਗੁਰਸਿੱਖੀ ਮਾਰਗ 'ਚ ਜੇ ਦੌਲਤ ਮਿਲ ਜੇ ਤਾਂ ਜੇ ਸੌਦਾਗਰ ਹੋ ਜਾਏ ਤਾਂ ਵਾਹ ਵਾਹ ਦੀ ਪੌੜੀ ਪੜ੍ਹਨੀ ਗੁਰਾਂ ਨੇ ਦੱਸੀ ਹੈ। ਤੈਸਾ ਹਰਖ ਤੈਸਾ ਉਸ ਸੋਗ। ਕਹਿੰਦੇ ਇਹ ਕਹਿ ਕੇ ਸਿੰਘ ਜੀ ਉੱਥੋਂ ਚਲੇ ਗਏ। ਕਹਿੰਦੇ ਫਿਰ ਸਿੰਘਣੀ ਨੇ ਮੁਸ਼ਤਾਕ ਜੀ ਆਪਣੀ ਪਤਨੀ ਨੂੰ ਕਹਿ ਰਹੇ ਨੇ, ਕਹਿੰਦੇ ਮੈਨੂੰ ਪੁੱਛਿਆ ਇਹ ਕੌਣ? ਕਹਿੰਦੇ ਮੈਂ ਦੱਸਿਆ ਇਹ ਗੁਰੂ ਕਾ ਸਿੱਖ ਹੈ। ਤਾਂ ਕਹਿਣ ਲੱਗੀ ਇਹ ਅਜੀਬ ਖਿਆਲਾਂ ਦਾ ਬੰਦਾ ਹੈ ਜਿਹਨੂੰ ਹਰ ਘੜੀ ਸੰਮ ਦਿਸ ਰਹੀ ਹੈ। ਤਾਂ ਮੁਸ਼ਤਾਕ ਜੀ ਕਹਿੰਦੇ ਭਲੀ ਲੋਕ, ਇਹ ਹੀਰਿਆਂ ਦੀ ਖਾਣ ਹੈ ਜੋ ਮੁੱਠੀ ਭਰ ਵੀ ਵਜ਼ਨ ਰੱਖਿਆ ਕਰਦੀ ਆ, ਲੂਣ ਦੇ ਪਹਾੜਾਂ ਦੇ ਪਹਾੜ ਪੰਜ ਰੁਪਏ 'ਚ ਵਿਕਦਾ।
ਤਾਂ ਉਹਨਾਂ ਦੀ ਪਤਨੀ ਕਹਿੰਦੀ, ਤੁਸੀਂ ਠੀਕ ਕਹਿ ਰਹੇ ਹੋ, ਪਰ ਹੁਣ ਕੀ ਕਰੋਗੇ ਜਦ ਪੈਸਾ ਕੋਲ ਨਹੀਂ, ਕੱਚਾ ਪੈਸਾ ਵੀ ਆਪਣੇ ਕੋਲ ਨਹੀਂ। ਤਾਂ ਮੁਸ਼ਤਾਕ ਜੀ ਕਹਿੰਦੇ, ਉਹ ਦੇਖ ਤੇਰੇ ਹੱਥ 'ਚ ਪੌਣੇ ਤੋਲੇ ਦੀ ਸੋਨੇ ਦੀ ਛਾਂਪ ਹੈ, ਲਿਆ ਮੈਨੂੰ ਦੇ, ਹੁਣ ਇਹ ਰੁਪਈਏ ਹੀ ਰੁਪਈਏ ਹੋ ਜਾਣੇ ਆ। ਤਾਂ ਕਹਿੰਦੇ ਪਾਠਕ ਜੀ, ਉਹ ਇਹ ਛਾਪ ਤੇ ਸੋਨੇ ਦੇ ਸਸਤੇ ਭਾਅ ਦੇ ਹਿਸਾਬ ਨਾਲ ਉੱਨੀ ਸੌ ਰੁਪਏ ਉਸ ਟਾਈਮ ਕਹਿੰਦੇ ਮੈਨੂੰ ਮਿਲੇ। ਲਾਹੌਰ ਤੇ ਅੰਮ੍ਰਿਤਸਰ ਦੇ ਦਰਮਿਆਨ 'ਚ ਕਹਿੰਦੇ ਜਲੋਹ ਪਿੰਡ ਪੁੱਜੇ। ਇੱਥੇ ਕਹਿੰਦੇ ਸਾਡਾ ਇੱਕ ਮੁਰੀਦ ਰਹਿੰਦਾ ਸੀ ਜੋ ਬਹੁਤ ਬੜਾ ਜ਼ਿਮੀਂਦਾਰ ਸੀ। ਪੁੱਜਦਿਆਂ ਕਹਿੰਦੇ ਇੱਥੇ ਪੁੱਜਦੇ ਹੀ ਸੈਕਟਰੀ ਸਾਹਿਬ ਗੁਰਦੁਆਰਾ ਡੇਰਾ ਸਾਹਿਬ ਦੇ ਨਾਂ ਬੇਰੰਗ ਚਿੱਠੀ ਲਿਖੀ, ਜਿਹਦੇ ਵਿੱਚ ਸ਼ਾਦਰੇ ਤੋਂ ਲੈ ਕੇ ਵਰਤਮਾਨ ਸਮਾਚਾਰ ਲਿਖ ਕੇ ਭੇਜਿਆ। ਦੋ ਦਿਨ ਕਹਿੰਦੇ ਹੈਰਾਨੀ 'ਚ ਗੁਜ਼ਰੇ। ਖਾਣ ਪਾਣ ਹੈਰਾਨੀ ਦਾ ਜਨਕ ਬਣ ਗਿਆ ਸੀ। ਮਤਲਬ ਉਹਨਾਂ ਦੇ ਮੁਤਾਬਿਕ ਹੁਣ ਖਾਣ ਪਾਣ ਆਪਾਂ ਨੂੰ ਪਤਾ ਹੈ ਕਿੱਦਾਂ ਦਾ ਹੁੰਦਾ, ਕਹਿੰਦੇ ਉਹਨਾਂ ਦੇ ਅਨੁਸਾਰ ਹੈ ਨਹੀਂ ਸੀਗਾ। ਕਹਿੰਦੇ ਅੰਦਰ ਵੜ ਕੇ ਅਸੀਂ ਦੋਵੇਂ ਸੋਚਦੇ ਸੀ ਕੀ ਬਣਿਆ ਕੀ ਬਣੂਗਾ, ਪਰ ਵਿਸ਼ਵਾਸ ਸੀ ਕਿ ਗੁਰੂ ਬੌੜੀ ਕਰਨਗੇ। ਅੱਜ ਕਹਿੰਦੇ ਇਸੇ ਹੈਰਾਨੀ 'ਚ ਪਿੰਡੋਂ ਬਾਹਰ ਲਾਹੌਰ ਵਾਲੀ ਸੜਕ ਵੱਲ ਫਿਰ ਰਿਹਾ ਸੀ ਕਿ ਦੂਰੋਂ ਗੁਰੂ ਸਾਹਿਬ ਡੇਰਾ ਸਾਹਿਬ ਦੇ ਸਟੋਰ ਕੀਪਰ ਤੇ ਭਾ ਕਿਸ਼ਨ ਸਿੰਘ ਜੀ ਬੜੀ ਤੇਜ਼ ਰਫ਼ਤਾਰ ਨਾਲ ਤੁਰੇ ਆ ਰਹੇ ਸੀ। ਕਹਿੰਦੇ ਉਹਨਾਂ ਨੂੰ ਮੈਂ ਤੇ ਮੈਂ ਉਹਨਾਂ ਨੂੰ ਪਛਾਣ ਲਿਆ। ਕਹਿੰਦੇ ਭਾਈ ਕਿਸ਼ਨ ਸਿੰਘ ਜੀ ਬੜੇ ਪ੍ਰੇਮੀ ਤੇ ਨੇਕ ਸਿੱਖ ਸੀ। ਕੋਲ ਆਉਂਦਿਆਂ ਹੀ ਮੈਨੂੰ ਗਲ ਨਾਲ ਲਾ ਲਿਆ ਤੇ ਅੱਖਾਂ 'ਚੋਂ ਪਿਆਰ ਦਾ ਜਲ ਵਹਿ ਰਿਹਾ ਸੀ ਉਹਨਾਂ ਦੇ। ਕਹਿੰਦੇ ਮੇਰੀ ਚਿੱਠੀ ਵਿਖਾ ਕੇ ਕਹਿਣ ਲੱਗੇ, ਤੁਹਾਡੇ ਨਾਲ ਬੜਾ ਧਰੋਹ ਹੋਇਆ ਹੈ, ਪਰ ਇਹ ਗੁਰੂ ਦੀ ਆਪਣੀ ਹੀ ਰਚਨਾ ਹੈ, ਇਹ ਪਹਿਲਾ ਇਮਤਿਹਾਨ ਹੈ। ਸਿੱਖੀ ਵਾਹਿਦਾਹੂ ਲਾ ਸ਼ਰੀਕ ਦਾ ਵਾਹਿਦ ਦਾਇਰਾ ਹੈ, ਜਿਸਨੇ ਵੀ ਇਸ ਨੂੰ ਧਾਰਨ ਕੀਤਾ ਹੈ, ਤਲੀ ਤੇ ਸੀਸ ਰੱਖਣਾ ਪਿਆ ਹੈ। ਸਿੱਖੀ ਧਾਰਨ ਕਰਨ ਵਾਲਿਆਂ ਦੀਆਂ ਖੋਪੜੀਆਂ ਲੱਥੀਆਂ ਨੇ, ਚਰਖੜੀਆਂ ਤੇ ਚੜ੍ਹੇ ਨੇ, ਜਿਉਂਦੇ ਜੀ ਦੇਗਿਆਂ 'ਚ ਉਬਾਲੇ ਗਏ ਨੇ। ਤੁਸੀਂ ਧੰਨ ਹੋ, ਸਿੱਖੀ ਗ੍ਰਹਿਣ ਕਰਨ ਲੱਗੇ ਹੋ, ਘਾਬਰਨ ਦੀ ਲੋੜ ਨਹੀਂ। ਆਓ ਤੁਹਾਨੂੰ ਲੈਣ ਲਈ ਆਏ ਹਾਂ ਸਰਦਾਰ ਜੀ, ਤੁਸੀਂ ਧੰਨ ਹੋ, ਇੰਨੀ ਖੇਚਲ ਕਰਕੇ ਆਏ ਹੋ। ਮੁਸ਼ਤਾਕ ਜੀ ਕਹਿੰਦੇ, ਪਰ ਇੱਥੋਂ ਟੱਬਰ ਟੀਰ ਲੈ ਕੇ ਤੁਹਾਡੇ ਨਾਲ ਵੀ ਜਾਣਾ ਹੈ। ਹਾਂ ਤੁਸੀਂ ਚੱਲੋ, ਅਸੀਂ ਸੁਬਾਹ ਸਵੇਰੇ ਦਸ ਵਜੇ ਤੋਂ ਪਹਿਲਾਂ ਹੀ ਕਹਿੰਦੇ ਪੁੱਜ ਜਾਂਗੇ। ਦੂਜੇ ਦਿਨ ਉਹ ਫਿਰ ਟਾਂਗਾ ਕਰਕੇ ਕੰਵਰ ਨੌਨਿਹਾਲ ਸਿੰਘ ਵਾਲੇ ਬੁਰਜ ਥਾਈਂ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ 'ਚ ਦਾਖਲ ਹੋਏ। ਸਾਰੇ ਸੇਵਾਦਾਰ ਗ੍ਰੰਥੀ ਬਹੁਤ ਪ੍ਰਸੰਨ ਹੋਏ। ਕਹਿੰਦੇ ਸਾਡਾ ਸਮਾਨ ਕਮਰੇ 'ਚ ਰੱਖਿਆ ਤੇ ਸੈਕਟਰੀ ਸਾਹਿਬ ਨੇ ਲਾਂਗਰੀ ਨੂੰ ਕਿਹਾ, ਛੇਤੀ ਪ੍ਰਸਾਦੇ ਚੰਗੇ ਚੋਪੜ ਕੇ ਤੇ ਦਾਲਾਂ ਤੜਕ ਕੇ ਪ੍ਰਸ਼ਾਦਾ ਛਕਾਓ। ਤਾਂ ਕਹਿੰਦੇ ਹੱਥ ਜੋੜ ਕੇ ਬੇਨਤੀ ਕੀਤੀ, ਇਹ ਗੁਰਮੁਖੋ, ਰੋਟੀ ਅਸੀਂ ਬਾਅਦ 'ਚ ਖਾਵਾਂਗੇ, ਪਹਿਲਾਂ ਸਾਨੂੰ ਅੰਮ੍ਰਿਤ ਪਿਲਾਓ। ਤਾਂ ਕਹਿੰਦੇ ਸੈਕਟਰੀ ਸਾਹਿਬ ਮੇਰੀ ਇਹ ਗੱਲ ਸੁਣ ਕੇ ਹੱਸ ਕੇ ਬੋਲੇ, ਸ਼ਾਹ ਜੀ ਇਹ ਮਸੀਤ ਨਹੀਂ ਜੋ ਸਿਰ ਮੂੰਹ ਮੁੰਨ ਕੇ ਕਹਾਂਗੇ ਜਾਓ ਮੰਗਦੇ ਫਿਰੋ। ਇੱਥੇ ਘੱਟੋ ਘੱਟ ਚਾਰ ਮਹੀਨੇ ਤੁਹਾਡਾ ਇਮਤਿਹਾਨ ਲਵਾਂਗੇ, ਜੇ ਪਾਸ ਹੋ ਜਾਓਗੇ ਤਾਂ ਅੰਮ੍ਰਿਤ ਮਿਲੂਗਾ, ਅੰਮ੍ਰਿਤ ਇੰਨੀ ਜਲਦੀ 'ਚ ਨਹੀਂ ਮਿਲ ਸਕਦਾ।
ਤਾਂ ਮੁਸ਼ਤਾਕ ਜੀ ਕਹਿੰਦੇ ਆ, ਮੈਂ ਆ ਕੀ ਸੁਣਿਆ? ਕਹਿੰਦੇ ਇੱਕ ਮਨ ਤਾਂ ਗਸ਼ੀ ਆ ਗਈ, ਮਤਲਬ ਘੇਰਨੀ ਆ ਗਈ, ਚੱਕਰ ਆ ਗਿਆ ਵੀ ਸਰੀਰ ਕਹਿੰਦੇ ਪਸੀਨੋ ਪਸੀਨੀ ਹੋ ਗਿਆ। ਚਿਹਰੇ ਦਾ ਰੰਗ ਕਹਿੰਦੇ ਫੱਕਾ ਹੋਇਆ ਦੇਖ ਕੇ ਸੈਕਟਰੀ ਸਾਹਿਬ ਨੇ ਪਿੱਠ ਤੇ ਹੱਥ ਫੇਰਦਿਆਂ ਫਿਰ ਹੌਸਲਾ ਦਿੱਤਾ, ਘਬਰਾਓ ਨਾ, ਅੰਮ੍ਰਿਤ ਮਿਲੂਗਾ, ਰੋਟੀ ਖਾ ਲਓ। ਤਾਂ ਉਹਨਾਂ ਦੀ ਪਤਨੀ ਕਹਿੰਦੀ ਹੈ, ਮੁਸ਼ਤਾਕ ਜੀ, ਸੈਕਟਰੀ ਸਾਹਿਬ, ਜੇ ਅਸੀਂ ਇਮਤਿਹਾਨ ਤੋਂ ਫੇਲ ਹੋ ਗਏ ਫਿਰ ਸਾਡਾ ਕੀ ਬਣੂਗਾ? ਦੀਨ ਵੀ ਗਵਾਇਆ ਤੇ ਸਵਾਦ ਵੀ ਨਾ ਆਇਆ। ਕਹਿੰਦੇ ਸਿੰਘਣੀ ਸਾਹਿਬਾਂ ਅੱਗੇ ਡਰੇ ਹੋਏ ਸੀ, ਪ੍ਰਸ਼ਾਦਾ ਕਹਿੰਦੇ ਕਿਹਨੇ ਛਕਣਾ ਸੀ, ਰਾਤ ਬੜੇ ਫਿਕਰਾਂ 'ਚ ਲੰਘੀ। ਕਹਿੰਦੇ ਸਿੰਘਣੀ ਕਹੇ, ਜੇ ਤੁਸੀਂ ਇਸਲਾਮ ਚੋਂ ਹੀ ਨਿਕਲਣਾ ਸੀ ਤਾਂ ਕਿਸੇ ਉਸ ਮਜ਼ਹਬ 'ਚ ਦਾਖਲ ਹੁੰਦੇ ਜਿਨ੍ਹਾਂ 'ਚ ਕਦਰ ਹੁੰਦੀ, ਇਹ ਲੋਕ ਤਾਂ ਬੇਕਦਰੇ ਜਿਹੇ ਲੱਗਦੇ ਨੇ। ਤਾਂ ਮੁਸ਼ਤਾਕ ਜੀ ਕਹਿੰਦੇ, ਉਹ ਭਲੀਏ, ਇਹਨਾਂ ਲੋਕਾਂ ਦੇ ਦਿਲਾਂ 'ਚ ਮੇਰੇ ਤੇਰੇ ਸਰੀਰ ਦੀ ਕਦਰ ਨਹੀਂ, ਬਲਕਿ ਸਾਡੇ ਸ਼ਰਧਾ ਤੇ ਸਿਦਕ ਦੀ ਕਦਰ ਹੈ। ਮੈਂ ਪਿੱਛੇ ਤੈਨੂੰ ਦੱਸਿਆ ਵੀ ਇਹ ਹੀਰਿਆਂ ਦੀ ਮੁੱਠੀ ਹੈ, ਨਾ ਕਿ ਖੀਵੜਾ ਹੈ ਜਿਹਨੂੰ ਆਦਮ ਗਿਣਤੀ ਦੀ ਲੋੜ ਨਹੀਂ। ਇਹਨਾਂ ਨੂੰ ਖੁਦਾ ਪਿਆਰਿਆਂ ਦੀ ਲੋੜ ਹੈ। ਸੋ ਜੇ ਇਹਨਾਂ ਨੇ ਸਾਡੇ ਹਿਰਦੇ 'ਚ ਖੁਦਾਈ ਜਜ਼ਬਾ ਦੇਖਿਆ ਤਾਂ ਤੇ ਬਦੋ ਬਦੀ ਕਸ਼ਿਸ਼ ਵਧੇਰੇ ਜਾਪੂਗੀ। ਇਸ ਲਈ ਤੁਸੀਂ ਬਜਾਏ ਘਬਰਾਉਣ ਦੇ ਸਿਦਕ ਪੈਦਾ ਕਰੋ। ਤਾਂ ਹੁਣ ਕਹਿੰਦੇ ਰੋਜ਼ ਬੇਰੋਜ਼ ਪੰਥਕ ਵਿਦਵਾਨਾਂ ਦੇ ਤਬਾਦਲਾ ਖਿਆਲਾਤ ਹੋਣੇ ਸ਼ੁਰੂ ਹੋ ਗਏ ਤੇ ਰੋਜ਼ ਦੀ ਸੇਵਾ ਦਾਸ ਦੀ ਸੰਗਤ ਦੇ ਜੋੜਿਆਂ ਦੀ ਸੰਭਾਲ ਦੀ ਲੱਗੀ ਤੇ ਸਿੰਘਣੀ ਦੀ ਮਾਈਆਂ ਦੇ ਜੋੜਿਆਂ ਦੀ ਸੇਵਾ ਲੱਗੀ। ਜਿਵੇਂ ਜਿਵੇਂ ਕਹਿੰਦੇ ਸੇਵਾ ਭਾਵ ਵੱਧਦਾ ਗਿਆ, ਉਵੇਂ ਉਵੇਂ ਸੰਗਤਾਂ ਦਾ ਪਿਆਰ ਉਛਾਲੇ 'ਚ ਆਉਂਦਾ ਗਿਆ। ਜੇਠ ਚੌਥੀ ਸੁਦੀ ਸ਼ਹੀਦੀ ਜੋੜ ਮੇਲੇ ਤੇ ਕਹਿੰਦੇ ਬੜੀ ਧੂਮਧਾਮ ਨਾਲ ਸਾਨੂੰ ਫਿਰ ਅੰਮ੍ਰਿਤ ਦੀ ਬਖਸ਼ਿਸ਼ ਕੀਤੀ ਗਈ। ਤਾਂ ਉਦੋਂ ਮੁਸ਼ਤਾਕ ਹੁਸੈਨ ਜੀ ਦਾ ਹੁਣ ਨਾਮ ਇੱਥੇ ਬਦਲ ਕੇ ਰੱਖਿਆ ਗਿਆ ਗੁਰੂ ਗ੍ਰੰਥ ਸਾਹਿਬ ਚੋਂ ਪ੍ਰਿਥੀਪਾਲ ਸਿੰਘ ਜੀ, ਤੇ ਸਿੰਘਣੀ ਦਾ ਨਾਮ ਇੰਦਰਜੀਤ ਕੌਰ ਤੇ ਕਾਕੇ ਦਾ ਨਾਮ ਰੱਖਿਆ ਗਿਆ ਭਗਤ ਸਿੰਘ। ਕਹਿੰਦੇ ਅੰਮ੍ਰਿਤ ਪਾਨ ਕਰਨ ਤੋਂ ਬਾਅਦ ਦਾ ਸ਼ਬਦ ਤੇ ਆਨੰਦ ਵਰਣਨ ਤੋਂ ਕਹਿੰਦੇ ਬਾਹਰ ਹੈ। ਸ਼ੁਰੂ ਸ਼ੁਰੂ 'ਚ ਤਾਂ ਹੁਣ ਮੁਸ਼ਤਾਕ ਜੀ ਕਹਿੰਦੇ ਕਿਰਪਾਨ ਧਾਰਨੀ ਤੇ ਕਛਹਿਰਾ ਪਾਉਣਾ ਕੁਛ ਨਿਆਰੀ ਜਿਹੀ ਅਵਸਥਾ ਜਾਪਦੀ ਸੀ। ਨਾਲ ਨਾਲ ਹੀ ਕਹਿੰਦੇ ਆਨੰਦ ਕੁਸ਼ਲਤਾ ਵੱਧਦੀ ਗਈ। ਗੁਰਮੁਖੀ ਅੱਖਰ ਪੜ੍ਹਨੇ, ਬਾਣੀ ਦਾ ਸਿੱਖਣਾ, ਨਾਮ ਦਾ ਅਭਿਆਸ ਸਰੂਰ ਦੇ ਰਿਹਾ ਸੀ। ਹੁਣ ਕਹਿੰਦੇ ਅੰਮ੍ਰਿਤ ਪਾਨ ਕਰਨ ਤੋਂ ਠੀਕ ਇੱਕ ਸਾਲ ਬਾਅਦ ਇੱਛਾ ਪੈਦਾ ਹੋਈ ਵੀ ਪੰਜਾ ਸਾਹਿਬ, ਜਿੱਥੋਂ ਹਜ਼ੂਰ ਦਾ ਸਭ ਤੋਂ ਵੱਡਾ ਮੌਜਜ਼ਾ ਉਤਪੰਨ ਹੁੰਦਾ ਹੈ, ਉਹਦੇ ਦਰਸ਼ਨਾਂ ਦੀ ਕਹਿੰਦੇ ਅਸੀਂ ਤਿਆਰੀ ਕੀਤੀ। ਗੁਰਦੁਆਰਾ ਡੇਰਾ ਸਾਹਿਬ ਦੀ ਸੰਗਤ ਨੇ ਕਹਿੰਦੇ ਬੜੇ ਪਿਆਰ ਨਾਲ ਸਾਨੂੰ ਅਲਵਿਦਾ ਕੀਤਾ। ਅਸੀਂ ਤੁਰ ਪਏ ਪੰਜਾ ਸਾਹਿਬ ਦੇ ਦਰਸ਼ਨਾਂ ਲਈ। ਤਾਂ ਸਾਧ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਸਵਾਧਿਆਇ। ਬਾਕੀ ਆਪਾਂ ਅਗਲੀ ਵੀਡੀਓ 'ਚ ਲਵਾਂਗੇ, ਵੀਡੀਓ ਲੰਬੀ ਹੋ ਜੂਗੀ ਫਿਰ। ਤੁਸੀਂ ਮੈਨੂੰ ਇੰਨੇ ਪਿਆਰ ਨਾਲ ਸੁਣ ਰਹੇ ਹੋ, ਤੁਹਾਡਾ ਸਭ ਦਾ ਇਹਦੇ ਲਈ ਬਹੁਤ ਬਹੁਤ ਸ਼ੁਕਰੀਆ। ਪਲੀਜ਼ ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਵਾਧਿਆਇ ਕਿੱਦਾਂ ਦਾ ਲੱਗ ਰਿਹਾ ਹੈ, ਤੇ ਆਪਣੇ ਹੋਰਨਾਂ ਸਾਥੀ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ। ਆਪਾਂ ਜਲਦੀ ਹੀ ਫਿਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।